ਸਰਕਾਰ ਹੈ ਤਾਂ ਕਿਤੇ ਨਾ ਕਿਤੇ ਗੱਠਜੋੜ ਦੀ ਸਰਕਾਰ ਆਪਾਂ ਕਹਿ ਸਕਦੇ ਹਾਂ, ਤੇ ਇੱਥੇ ਹੁਣ ਬੇਸ਼ਰਤ ਉਹਨਾਂ ਨੂੰ ਇੱਥੇ ਜਿਹੜਾ ਵੀ ਕੋਈ ਡਿਸੀਜਨ ਲੈਣਾ ਪਵੇਗਾ ਤਾਂ ਨਾਲ ਸਹਿਮਤੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਵਾਅਦਿਆਂ ਦੇ ਵਿੱਚ ਇੱਥੇ ਕਿੰਨਾ ਕੁ ਦੇਖਣਾ ਹੋਵੇਗਾ ਕਿ ਵਾਅਦੇ ਪੂਰੇ ਹੁੰਦੇ ਨੇ ਜਾਂ ਦੇਸ਼ ਦੀ ਜੇਕਰ ਗੱਲ ਕਰੀਏ ਤਾਂ ਦੇਸ਼ ਦੇ ਵਿੱਚ ਹੁਣ ਕਿੱਦਾਂ ਦੇ ਹਾਲਾਤ ਬਣਨਗੇ, ਕਿਸ ਤਰੀਕੇ ਦੀਆਂ ਪਰਿਸਥਿਤੀਆਂ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕੀਤਾ ਜਾਵੇਗਾ, ਤੇ ਇਹ ਸਭ ਚੀਜ਼ਾਂ ਵੀ ਹੁਣ ਦੇਖਣ ਵਾਲੀਆਂ ਹੋਣਗੀਆਂ। ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, NDI ਸਰਕਾਰ ਬਨਣ ਤੇ ਹੁਣ ਪੀਐਮ ਮੋਦੀ ਕੀ ਆਪਣੇ ਵਾਅਦੇ ਪੂਰੇ ਕਰ ਪਾਉਣਗੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, NDI ਦੀ ਸਰਕਾਰ ਜਿਹੜੀ ਗਠਬੰਧਨ ਦੀ ਬਣ ਗਈ ਹੈ,
ਜੀ।
ਵਾਅਦੇ ਪੂਰੇ ਕਰ ਪਾਉਣਗੇ, ਦੇਖੋ ਇਹ ਤਾਂ ਮੈਡਮ ਟਾਈਮ ਦੱਸੂਗਾ ਜੀ।
ਬਿਲਕੁਲ।
ਲੇਕਿਨ ਇੰਨਾ ਕੁ ਅਸੀਂ ਜ਼ਰੂਰ ਕਹਿ ਸਕਦੇ ਹਾਂ ਵੀ ਜਦੋਂ ਪਹਿਲਾਂ 10 ਸਾਲ ਦੀ ਇਹਨਾਂ ਦੀ ਸਰਕਾਰ ਰਹੀ ਹੈ ਜੀ, ਹੁਣ ਤੋਂ ਜਿਹੜੇ ਪਿਛਲੇ 10 ਸਾਲ ਸੀਗੇ ਉਹਦੇ ਵਿੱਚ ਇਹਨਾਂ ਦਾ ਪੂਰਨ ਬਹੁਮਤ ਸੀਗਾ ਜੀ।
ਜੀ। ਹੂੰ
ਨਾ ਠੀਕ ਆ, ਪਾਰਟੀਆਂ ਦਾ ਗੱਠਜੋੜ ਸੀਗਾ, ਲੇਕਿਨ ਬੀਜੇਪੀ ਪੂਰਨ ਬਹੁਮਤ ਸੀ। ਇਸ ਕਰਕੇ ਜੋ ਵੀ ਫੈਸਲਾ ਲੈਣਾ ਸੀ ਜਾਂ ਜੋ ਵੀ ਜਿਹਨੂੰ ਕੋਈ ਅਹੁਦਾ ਦੇਣਾ ਸੀ, ਕਿ ਕਿਸੇ ਨੂੰ ਕੋਈ ਸੀਟ ਦੇਣੀ ਸੀ, ਉਹ ਇਹਨਾਂ ਦਾ ਆਪਣਾ ਆਪ ਖੁਦ ਦਾ ਫੈਸਲਾ ਸੀ।
ਹੂੰ ਜੀ ਬਿਲਕੁਲ।
ਲੇਕਿਨ ਅਗਰ ਹੁਣ ਕੁਝ ਵੀ ਅੱਗੇ ਵਿਕਾਸ ਹੋਣਾ ਹੈ, ਕੁਝ ਵੀ ਕੰਮ ਹੋਣਾ ਹੈ, ਕੁਝ ਵੀ ਦੇਸ਼ ਬਾਰੇ ਸੋਚਣਾ ਹੈ, ਤਾਂ ਉਹ ਇਕੱਲੇ ਮੋਦੀ ਸਾਹਿਬ ਨਹੀਂ ਜੀ ਸੋਚ ਸਕਦੇ, ਇਕੱਲੇ ਮੋਦੀ ਸਾਹਿਬ ਦੇ ਕਰਨੇ ਨਾਲ ਨਹੀਂ ਜੀ ਹੋਊਗਾ।
ਹੂੰ ਹੂੰ ਜੀ
ਜਦੋਂ ਬਾਕੀ ਪਾਰਟੀਆਂ ਦੀ ਸਹਿਮਤੀ ਜਾਂ ਉਹਨਾਂ ਦੇ ਜਿਹੜੇ ਮੋਹਰੀਆਂ ਉਹਨਾਂ ਦੀ ਸਹਿਮਤੀ ਹੋਊਗੀ, ਤਦ ਜਾ ਕੇ ਉਹ ਚੀਜ਼ ਨੂੰ ਕਿਤੇ ਪੂਰਨੇ ਪਾਇਆ ਜਾਊਗਾ।
ਬਿਲਕੁਲ। ਤਾਂ ਇੱਥੇ ਦੇਖੋ ਵੱਡੇ ਜਿਹੜੇ ਬਦਲਾਅ ਨੇ ਉਹ ਦੇਖਣ ਵਾਲੇ ਹੋਣਗੇ ਕਿ ਆਖਿਰ ਇੱਥੇ ਵਾਅਦੇ ਕਿਸ ਤਰੀਕੇ ਨਾਲ ਪੂਰੇ ਹੋਣਗੇ ਤੇ ਦੇਸ਼ ਦੀ ਜਨਤਾ ਕਿਸ ਤਰੀਕੇ ਦੇ ਨਾਲ ਇਸ ਸਰਕਾਰ ਨੂੰ ਇੱਥੇ ਐਕਸੈਪਟ ਕਰੇਗੀ। ਫਿਲਹਾਲ ਦੀ ਘੜੀ ਤਾਂ ਦੇਖੋ ਜਿਹੜੇ ਡਿਸੀਜਨ ਪਹਿਲਾਂ ਲਏ ਜਾਂਦੇ ਸੀ ਉਹ ਡਿਸੀਜਨ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਕੋਈ ਵੀ ਫੈਸਲਾ, ਜਿੱਦਾਂ ਕਿ ਤੁਸੀਂ ਵੀ ਕਿਹਾ ਹੈ ਕਿ ਹੁਣ ਇਕੱਲੇ ਲੈਣ ਦੇ ਇੱਥੇ ਨਹੀਂ ਰਹੇ ਸਮਰੱਥ ਪੀਐਮ ਨਰਿੰਦਰ ਮੋਦੀ, ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇੱਥੇ ਜਿੰਨੇ ਵੀ ਵਾਅਦੇ ਨੇ ਲੋਕਾਂ ਦੇ ਨਾਲ ਕੀਤੇ ਹੋਏ ਕਿ ਉਸ ਨੂੰ ਕਿਸ ਤਰੀਕੇ ਦੇ ਨਾਲ ਇੱਥੇ ਪੂਰਾ ਕੀਤਾ ਜਾਵੇਗਾ, ਸਭ ਤੋਂ ਵੱਡਾ ਸਵਾਲ ਇਹ ਹੈ।
ਵਾਅਦੇ ਤਾਂ ਨਹੀਂ ਜੀ ਪੂਰੇ ਕਰਦੇ ਜੀ।
ਹੂੰ
ਦੇਖੋ, ਪਹਿਲਾਂ ਵੀ 15-15 ਲੱਖ ਵਾਲਾ ਜੁਮਲਾ ਛੱਡਿਆ ਸੀ, ਬਾਅਦ ਚ ਅਮਿਤ ਸ਼ਾਹ ਜੀ ਆ ਕੇ ਬੜੇ ਆਰਾਮ ਨਾਲ ਲੋਕਾਂ ਦੇ ਵਿੱਚ ਕਹਿ ਗਏ ਤਾਂ ਅਸੀਂ ਜੁਮਲਾ ਕੀਤਾ ਸੀ ਜੀ।
ਜੀ। ਹੂੰ
ਦੇਖੋ, ਵਾਅਦੇ ਨਹੀਂ ਜੀ ਪੂਰੇ ਹੋਣੇ, ਲੇਕਿਨ ਫਰਕ ਜ਼ਰੂਰ ਪੈ ਸਕਦਾ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਿਵੇਂ ਪਹਿਲਾਂ ਖੁਦ ਦਾ ਫੈਸਲਾ ਹੁੰਦਾ ਸੀ, ਹੁਣ ਸਹਿਮਤੀ ਦੇ ਨਾਲ ਫੈਸਲਾ ਹੋਊਗਾ ਜੀ।
ਜੀ ਬਿਲਕੁਲ।
ਮੰਨ ਲਓ ਕੋਈ ਮੋਦੀ ਸਾਹਿਬ ਲੋਕ ਮਾਰੂ ਕਾਨੂੰਨ, ਮਜ਼ਦੂਰ ਮਾਰੂ ਕਾਨੂੰਨ ਲੈ ਕੇ ਆਉਂਦੇ ਆ, ਅਗਰ ਨਾਲ ਦੀ ਪਾਰਟੀਆਂ ਦੇ ਲੋਕਾਂ ਦੀ ਜਿਹੜੀ ਜ਼ਮੀਰ ਜਾਗਦੀ ਹੋਊਗੀ ਤਾਂ ਕਦੇ ਉਹ ਕਾਨੂੰਨ ਨੂੰ ਲਾਗੂ ਨਹੀਂ ਹੋਣ ਦੇਣਗੇ।
ਹੂੰ
ਬਾਕੀ ਜਿਹੜੇ ਲੋਕ ਮਾਰੂ ਕਾਨੂੰਨ ਚੱਲ ਰਹੇ ਆ, ਮਜ਼ਦੂਰ ਮਾਰੂ ਕਾਨੂੰਨ ਚੱਲ ਰਹੇ ਆ, ਉਹਨਾਂ ਦੇ ਵਿੱਚ ਚੇਂਜਿੰਗ ਲਿਆਉਣ ਦੀ ਜ਼ਰੂਰਤ ਆ। ਹੋ ਸਕਦਾ ਬਾਕੀ ਪਾਰਟੀਆਂ ਦੀ ਜੇ ਜ਼ਮੀਰ ਜਾਗੂ ਤਾਂ ਉਹ ਵੀ ਕਿਤੇ ਨਾ ਕਿਤੇ ਕਾਨੂੰਨਾਂ ਦੇ ਵਿੱਚ ਚੇਂਜਿੰਗ ਹੋ ਸਕਦੀ ਹੈ।
ਜੀ ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਹੈ, ਦੇਖੋ ਜਿੱਦਾਂ ਕਿ ਤੁਸੀਂ ਇੱਥੇ ਗੱਲ ਚੁੱਕੀ ਹੈ ਕਿ ਕਾਨੂੰਨਾਂ ਦੇ ਵਿੱਚ ਇੱਥੇ ਚੇਂਜਿੰਗ ਹੋ ਸਕਦੀ ਹੈ, ਪਰ ਫਿਲਹਾਲ ਦੀ ਘੜੀ ਜੇਕਰ ਆਪਾਂ ਸਥਿਤੀਆਂ ਦੀ ਵੀ ਗੱਲ ਕਰਦੇ ਹਾਂ ਕਿ ਦੇਖੋ ਬੀਜੇਪੀ ਪਾਰਟੀ ਨੂੰ ਇਸ ਵਾਰ ਸਮਰਥਨ ਵੀ ਲੋਕਾਂ ਦਾ ਬਹੁਤ ਘੱਟ ਮਿਲਿਆ ਸੀ, ਤਾਂ ਵੀ ਕਿਤੇ ਨਾ ਕਿਤੇ ਦੇਖੋ ਗੱਠਜੋੜ ਦੀ ਜਿਹੜੀ ਹੁਣ ਸਰਕਾਰ ਇੱਥੇ ਨਵੀਂ ਤਿਆਰ ਹੋਈ ਹੈ, ਤਾਂ ਕੀ ਲੱਗਦਾ ਹੈ ਕਿ ਇਹਨਾਂ ਸਭ ਚੀਜ਼ਾਂ ਦਾ ਲੋਕਾਂ ਤੇ ਕਿਸ ਤਰੀਕੇ ਦੇ ਨਾਲ ਅਸਰ ਹੋਏਗਾ?
ਬਿਲਕੁਲ ਮੈਡਮ, ਪਹਿਲਾਂ ਤਾਂ ਦੇਖਣਾ ਪਊਗਾ ਵੀ ਸਰਕਾਰ ਇਹ ਕਾਮਯਾਬ ਹੋਊਗੀ ਜੀ 5 ਸਾਲ ਵਾਸਤੇ,
ਜੀ ਜੀ ਬਿਲਕੁਲ।
ਕਿਉਂਕਿ ਪਹਿਲਾਂ ਸੀਗਾ ਵੀ ਅਗਰ ਕੋਈ ਪਾਰਟੀ ਵਿੱਚੋਂ ਨਿਕਲਦੀ ਹੈ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ।
ਹੂੰ ਜੀ।
ਹੁਣ ਤਾਂ ਅਗਰ ਗਠਬੰਧਨ ਦੇ ਵਿੱਚੋਂ ਕੋਈ ਮਜ਼ਬੂਤੀ ਵਾਲੀ ਪਾਰਟੀ ਟੁੱਟਦੀ ਹੈ, ਕੋਈ ਜ਼ਿਆਦਾ ਸੀਟਾਂ ਵਾਲੀ ਪਾਰਟੀ ਟੁੱਟਦੀ ਹੈ, ਤਾਂ ਕਿਤੇ ਨਾ ਕਿਤੇ ਸਰਕਾਰ ਗਿਰੂਗੀ ਜੀ।
ਹੂੰ ਜੀ।
ਕਿਉਂਕਿ ਇਸ ਪਾਰਟੀ ਦੇ ਵਿੱਚ, ਇਸ ਗਠਬੰਧਨ ਦੇ ਵਿੱਚ ਪਲਟੂ ਰਾਮ ਨਤੀਸ਼ ਕੁਮਾਰ ਹੈ ਜੀ।
ਜੀ ਜੀ ਬਿਲਕੁਲ।
ਦੇਖੋ, ਉਹਨਾਂ ਦਾ ਹਮੇਸ਼ਾ ਹੀ, ਮੈਂ ਤਾਂ ਚੈਨਲ ਤੇ ਖੁੱਲ੍ਹ ਕੇ ਕਹਿਣਾ, ਜੋ ਉਹਨਾਂ ਦਾ ਰਿਕਾਰਡ ਰਿਹਾ ਹਮੇਸ਼ਾ ਹੀ ਲਾਲਚ ਵਾਸਤੇ ਰਿਹਾ।
ਹੂੰ
ਉਹਨਾਂ ਨੇ ਆਪਣੇ ਸੂਬੇ ਦਾ ਭਲਾ, ਆਪਣੇ ਦੇਸ਼ ਦੇ ਭਲੇ ਦੀ ਗੱਲ ਨਹੀਂ ਕੀਤੀ। ਖੁਦ ਆਪਣਾ ਜਿੱਥੇ ਉਹਨਾਂ ਨੂੰ ਲੱਗਦਾ ਹੋਊਗਾ ਵੀ ਮੇਰਾ ਫਾਇਦਾ ਹੈ, ਉੱਥੇ ਉਹਨਾਂ ਨੇ ਪਲਟੀ ਮਾਰੀ ਹੈ। ਹੋ ਸਕਦਾ 2, 4, 6 ਮਹੀਨੇ ਬਾਅਦ, ਸਾਲ 2 ਸਾਲ ਬਾਅਦ ਜਦੋਂ ਉਹਨਾਂ ਨੂੰ ਲੱਗੂਗਾ ਵੀ ਮੇਰੀਆਂ ਗੱਲਾਂ ਤੇ ਇਹ ਬਾਕੀ ਸਰਕਾਰ ਦੇ ਲੋਕ ਖਰੇ ਨਹੀਂ ਉਤਰਦੇ, ਹੋ ਸਕਦਾ ਉਹ ਆਪਣਾ ਹੱਥ ਖਿੱਚ ਸਕਦੇ ਆ ਜੀ।
ਬਿਲਕੁਲ। ਪਰ ਕੀ ਲੱਗਦਾ ਹੈ ਕਿ ਜਿੱਦਾਂ ਕਿ ਤੁਸੀਂ ਇੱਥੇ ਦੇਖੋ ਗੱਲ ਕਰ ਹੀ ਰਹੇ ਹੋ ਸ਼ਰਮਾ ਜੀ ਕਿ ਕਿਤੇ ਨਾ ਕਿਤੇ ਆਪਣੇ ਫਾਇਦੇ ਦੇ ਲਈ ਇੱਥੇ ਕਿਤੇ ਨਾ ਕਿਤੇ ਪਲਟੀਆਂ ਵੀ ਮਾਰ ਲੈਂਦੇ ਨੇ, ਪਰ ਇਹ ਸਭ ਚੀਜ਼ਾਂ ਕੀ ਜਨਤਾ ਦੇ ਲਈ ਸਹੀ ਨੇ?
ਮੈਡਮ, ਬਿਲਕੁਲ ਸਹੀ ਨਹੀਂ ਜੀ ਹੈ।
ਜੀ।
ਜੇ ਜਨਤਾ ਦੇ ਲਈ ਸਹੀ ਹੁੰਦਾ ਤਾਂ ਸਾਨੂੰ ਜਿਹੜੇ ਇਹ ਪਲਟੂ ਰਾਮ ਦਿਖੇ ਸੀਗੇ, ਬੀਜੇਪੀ 'ਚ ਗਏ ਆ, ਰਵਨੀਤ ਬਿੱਟੂ, ਸਾਡੀ ਮੈਡਮ ਪ੍ਰਨੀਤ ਕੌਰ, ਤਾਂ ਕਿਤੇ ਨਾ ਕਿਤੇ ਲੋਕ ਉਹਨਾਂ ਨੂੰ ਜਿਤਾ ਨਾ ਦਿੰਦੇ ਜੀ।
ਹੂੰ ਜੀ। ਹੂੰ ਬਿਲਕੁਲ। ਤਾਂ ਦੇਖੋ ਇਹ ਜਿਹੜੀ ਸਥਿਤੀਆਂ ਨੇ ਜਾਂ ਇਹ ਚੀਜ਼ਾਂ ਨੇਗੀਆਂ ਬਹੁਤ ਜ਼ਿਆਦਾ ਹਾਨੀਕਾਰਕ ਹੋ ਸਕਦੀਆਂ ਨੇ, ਪਰ ਲੋਕਾਂ ਦੀ ਜੇਕਰ ਆਪਾਂ ਗੱਲ ਕਰੀਏ ਕਿ ਲੋਕ ਜਿਹੜਾ ਆਪਣਾ ਕਿਤੇ ਨਾ ਕਿਤੇ ਵੋਟਾਂ ਦਿੰਦੇ ਨੇ ਤੇ ਆਪਣਾ ਜਿਹੜਾ ਲੀਡਰ ਹੈ ਜਾਂ ਫਿਰ ਪੀਐਮ ਲਗਾ ਲਓ ਇੱਥੇ ਤਾਂ ਚੁਣਦੇ ਨੇ, ਕਿਉਂਕਿ ਲੋਕਾਂ ਦੇ ਕੋਲ ਪੂਰਨ ਤੌਰ ਤੇ ਹੱਕ ਨੇ। ਪਰ ਫਿਲਹਾਲ ਦੀ ਘੜੀ ਇੱਥੇ ਜਿਹੜੀ ਇਹ ਸਰਕਾਰ ਬਣੀ ਹੈ, ਕਿ ਲੋਕ ਇਸ ਸਰਕਾਰ ਨੂੰ ਇੱਥੇ ਖੁੱਲ੍ਹ ਕੇ ਅਪਣਾ ਪਾਉਣਗੇ?
ਦੇਖੋ ਮੈਡਮ, ਸਾਨੂੰ ਬਾਕੀ ਜ਼ਿਆਦਾ ਲੋਕਾਂ ਦਾ ਦੁਨੀਆ ਤੇ ਦਾ ਤਾਂ ਪਤਾ ਨਹੀਂ ਵੀ ਉਹਦੀ ਸੋਚ ਕੀ ਹੈ ਜੀ, ਲੇਕਿਨ ਜ਼ਿਆਦਾਤਰ ਸੋਚ ਜਿਹੜੇ ਲੋਕ ਬੋਲਦੇ ਆ ਸਿਸਟਮ ਦੇ ਖਿਲਾਫ ਜੀ।
ਜੀ। ਹੂੰ
ਸਿਸਟਮ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ, ਕਾਨੂੰਨਾਂ ਦੇ ਵਿੱਚ ਚੇਂਜਿੰਗ ਦੀ ਜ਼ਰੂਰਤ ਹੈ, ਉਹ ਲੋਕ ਹਮੇਸ਼ਾ ਹੀ ਉਹਨਾਂ ਦੇ ਨਾਲ ਅਸੀਂ ਸਪੋਰਟ ਕਰੂੰਗੇ, ਕਿਉਂਕਿ ਸਾਡਾ ਸਿਸਟਮ ਬਹੁਤ ਆਊਟ ਆਫ ਦਾ ਵੇ ਜਾ ਰਿਹਾ ਜੀ ਦੇਸ਼ ਦਾ।
ਜੀ।
ਸਿਸਟਮ ਤੋਂ ਖਿਲਾਫ ਅਸੀਂ ਹਮੇਸ਼ਾ ਹੀ ਬੋਲਦੇ ਰਹੋਗੇ। ਅਗਰ ਸਿਸਟਮ ਦੇ ਵਿੱਚ ਸਰਕਾਰਾਂ ਚੱਲਣਗੀਆਂ ਤਾਂ ਸਾਡਾ ਕੋਈ ਨਿੱਜੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਜੀ ਹੈ ਕਿਸੇ ਪਾਰਟੀ ਨਾਲ। ਅੱਜ ਮੋਦੀ ਸਾਹਿਬ, ਬੀਜੇਪੀ ਸਰਕਾਰ ਦੇਸ਼ ਦਾ ਭਲਾ ਕਰਦੀ ਹੈ, ਪੰਜਾਬ ਦਾ ਭਲਾ ਕਰਦੀ ਹੈ, ਸਾਨੂੰ ਕੀ ਫਰਕ ਪੈਂਦਾ? ਸਾਡੇ ਤਾਂ ਪੰਜਾਬ ਦੇਸ਼ ਦਾ ਭਲਾ ਹੋਣਾ ਚਾਹੀਦਾ, ਸੂਬੇ ਦਾ ਭਲਾ ਹੋਣਾ ਚਾਹੀਦਾ, ਚਾਹੇ ਉਹ ਮੋਦੀ ਸਾਹਿਬ ਕਰ ਦੇਣ ਚਾਹੇ ਰਾਹੁਲ ਗਾਂਧੀ ਜੀ ਕਰ ਦੇਣ।
ਜੀ ਬਿਲਕੁਲ। ਪਰ ਦੇਖੋ, ਗੱਲ ਉਹੀ ਹੈ ਕਿ ਜਦੋਂ ਹੁਣ ਵੋਟਾਂ ਦੀ ਗੱਲ ਚੱਲੀ ਸੀ ਤਾਂ ਵੋਟਾਂ ਵੇਲੇ ਵੀ ਕਿੰਨਾ ਆਪਾਂ ਦੇਖ ਸਕਦੇ ਹਾਂ ਕਿ ਰੋਸ ਪ੍ਰਗਟ ਕੀਤਾ ਸੀ ਲੋਕਾਂ ਵੱਲੋਂ ਤੇ ਕਿਸਾਨਾਂ ਨੇ ਵੀ ਇੱਥੇ ਰੋਸ ਪ੍ਰਗਟਾਇਆ ਸੀ। ਤੇ ਵੋਟਾਂ ਦੀ ਜੇਕਰ ਆਪਾਂ ਗੱਲ ਕਰੀਏ ਕਿ ਵੋਟਾਂ ਵੀ ਇਸ ਵਾਰ ਨਰਿੰਦਰ ਮੋਦੀ ਨੂੰ ਬਹੁਤ ਘੱਟ ਗਈਆਂ ਸੀ, ਬੀਜੇਪੀ ਪਾਰਟੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ।
ਹਾਂ ਬਿਲਕੁਲ ਮੈਡਮ, ਦੇਖੋ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ ਜੀ।
ਜੀ ਜੀ।
ਉਹਨਾਂ ਨੇ ਜਿੱਦਾਂ ਦਾ ਬੀਜ ਬੋਇਆ ਉਦਾਂ ਦਾ ਉਹਨਾਂ ਨੇ ਕੱਟਿਆ ਜੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਅਸੀਂ ਇਸ ਵਾਰ 400 ਤੋਂ ਪਾਰ ਜਾਵਾਂਗੇ।
ਹੂੰ
ਇਹੀ ਨਾਰੇ, ਜੋ ਰਾਮ ਕੋ ਲਾਇਆ ਹੈ ਹਮ ਉਨਕੋ ਲਾਏਂਗੇ। ਦੇਖੋ ਏਦਾਂ ਦੀਆਂ ਗੱਲਾਂ ਕਦੋਂ ਕਰਦਾ ਬੰਦਾ? ਜਦੋਂ ਕਿਤੇ ਨਾ ਕਿਤੇ ਪੰਜਾਬੀ ਦੇ ਵਿੱਚ ਕਹਿੰਦੇ ਨੇ ਬੰਦਾ ਮੋਢਿਆਂ ਦੇ ਉੱਤੋਂ ਦੀ ਥੁੱਕਦਾ ਜਾਂ ਰੱਬ ਨੂੰ ਕਿਤੇ ਨਾ ਕਿਤੇ ਟੱਪਦਾ ਆਉਂਦਾ ਜੀ।
ਹੂੰ
ਉਹੀ ਚੀਜ਼ ਦਾ ਇਹਨਾਂ ਨੂੰ ਰਿਜ਼ਲਟ ਮਿਲਿਆ। ਅਗਰ ਹਜੇ ਵੀ ਇਹਨਾਂ ਨੇ ਲੋਕਾਂ ਨੇ ਸਿੱਖਿਆ ਨਹੀਂ ਲਈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ 100 ਤੋਂ ਪਾਰ ਵੀ ਨਹੀਂ ਜਾਣਗੇ ਜੀ।
ਹੂੰ ਜੀ ਬਿਲਕੁਲ। ਤਾਂ ਦੇਖੋ, ਸਭ ਤੋਂ ਵੱਡਾ ਅਸਰ ਚਲੋ ਪੰਜਾਬ ਦੇ ਵਿੱਚ ਤਾਂ ਲਗਾਤਾਰ ਇਹ ਚੀਜ਼ਾਂ ਕਹੀਆਂ ਹੀ ਜਾ ਰਹੀਆਂ ਸੀ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਕਿਤੇ ਨਾ ਕਿਤੇ ਬੀਜੇਪੀ ਸਰਕਾਰ ਤੋਂ ਖਫਾ ਸੀ, ਕਿਉਂਕਿ ਕਿਤੇ ਨਾ ਕਿਤੇ ਜਦੋਂ ਧਰਨੇ ਲਗਾਏ ਗਏ ਸੀ ਤਾਂ ਦਿੱਲੀ ਦੇ ਵੱਲ ਇਹਨਾਂ ਨੂੰ ਵਧਣ ਨਹੀਂ ਦਿੱਤਾ ਗਿਆ ਸੀ। ਬੈਰੀਗੇਟ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬੈਰੀਗੇਟ ਲਗਾਏ ਗਏ ਸੀ, ਪੱਕੇ ਤੌਰ ਤੇ ਇੰਤਜ਼ਾਮ ਕੀਤੇ ਗਏ ਸੀ ਉਹਨਾਂ ਨੂੰ ਰੋਕਣ ਦੇ ਲਈ। ਪਰ ਜੇਕਰ ਆਪਾਂ ਅਯੋਧਿਆ ਦੀ ਗੱਲ ਕਰਦੇ ਹਾਂ ਕਿ ਅਯੋਧਿਆ ਦੇ ਵਿੱਚ ਜਾਂ ਯੂਪੀ ਦੇ ਵਿੱਚ ਵੀ ਇਸ ਵਾਰ ਬੀਜੇਪੀ ਨੂੰ ਬਹੁਤ ਘੱਟ ਸੀਟਾਂ ਮਿਲੀਆਂ ਨੇ, ਬਹੁਤ ਹੀ ਘੱਟ ਆਪਾਂ ਕਹਿ ਸਕਦੇ ਹਾਂ ਕਿ VOTING ਹੋਈ ਹੈ।
ਮੈਡਮ ਦੇਖੋ ਜੀ, ਰਾਮ ਮੰਦਿਰ ਦੀ ਗੱਲ ਚੱਲੀ ਸੀ ਜੀ।
ਜੀ।
ਰਾਮ ਮੰਦਿਰ ਬਣਿਆ ਜੀ, ਠੀਕ ਹੈ, ਅਸੀਂ ਮੰਨਦੇ ਹਾਂ ਬਹੁਤ ਵਧੀਆ ਕੰਮ ਕੀਤਾ ਹੈ।
ਹੂੰ
ਉੱਥੋਂ ਵੋਟ ਕਿਉਂ ਨਹੀਂ ਜੀ ਮਿਲੀ?
ਜੀ ਬਿਲਕੁਲ, ਉਹੀ ਦੇਖੋ, ਉਹੀ ਵੱਡੇ ਸਵਾਲ ਨੇ।
ਉਹ ਸਵਾਲ ਵੀ ਹੈ, ਉਹਦਾ ਵੱਡਾ ਕਾਰਨ ਵੀ ਹੈ ਜੀ, ਕਿਉਂਕਿ ਲੋਕ ਇਹਦੇ ਜਿਹੜੇ ਇੰਨੇ ਪਰੇਸ਼ਾਨ ਹੋਏ ਆ, ਕਿਸੇ ਦੀ ਦੁਕਾਨ ਗਈ ਹੈ ਜੀ, ਕਿਸੇ ਦਾ ਮਕਾਨ ਗਿਆ ਜੀ।
ਹੂੰ
ਉਹ ਠੀਕ ਹੈ, ਰਾਮਚੰਦਰ ਜਾਂ ਕੋਈ ਭਗਵਾਨ ਦਾ ਰੂਪ ਇਹ ਨਹੀਂ ਕਹਿੰਦਾ ਵੀ ਤੁਸੀਂ ਮੇਰਾ ਉੱਥੇ ਸਥਾਪਨਾ ਕਰੋ, ਲੋਕਾਂ ਨੂੰ ਉੱਥੋਂ 1000 ਦੋ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਕਰ ਦਿਓ। ਦੇਖੋ ਸਰਕਾਰ ਨੇ ਉੱਥੇ ਇਦਾਂ ਦੇ ਕੰਮ ਕਰੇ ਆ, ਤਦ ਜਾ ਕੇ ਕਿਤੇ ਨਾ ਕਿਤੇ ਲੋਕਾਂ ਦਾ ਉੱਥੇ ਵਿਰੋਧਤਾ ਜ਼ਾਹਰ ਹੋਈ ਹੈ।
ਜੀ।
ਵਿਰੋਧਤਾ ਦੇ ਵਿੱਚ ਲੋਕਾਂ ਨੇ ਵੋਟਾਂ ਨਾ ਪਾ ਕੇ ਇਹਨਾਂ ਨੂੰ ਜਵਾਬ ਦਿੱਤਾ ਜੀ।
ਹੂੰ ਬਿਲਕੁਲ। ਤਾਂ ਦੇਖੋ, ਇਹ ਸਭ ਚੀਜ਼ਾਂ ਜਿਹੜੀਆਂ ਨੇ ਕਾਫੀ ਹੱਦ ਤੱਕ ਲੋਕਾਂ ਨੇ ਵੀ ਆਪਣਾ ਰੋਸ ਪ੍ਰਗਟ ਕੀਤਾ ਹੈ। ਤੇ ਜਿੱਦਾਂ ਆਪਾਂ ਇੱਥੇ ਅਯੋਧਿਆ ਦੀ ਗੱਲ ਕਰਦੇ ਹਾਂ ਕਿ ਰਾਮ ਮੰਦਿਰ ਅਯੋਧਿਆ ਦੇ ਵਿੱਚ ਬਣਾਇਆ ਗਿਆ ਹੈ ਤੇ ਕਾਫੀ ਉਸ ਸਮੇਂ ਦੇਖੋ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਰਾਮ ਮੰਦਿਰ ਨੂੰ ਲੈ ਕੇ ਉਤਸ਼ਾਹ ਵੀ ਲੋਕਾਂ ਦੇ ਵਿੱਚ ਕਾਫੀ ਦੇਖਿਆ ਗਿਆ ਸੀ, ਪਰ ਉਸ ਉਤਸ਼ਾਹ ਦੇ ਵਿੱਚ ਇਹ ਚੀਜ਼ਾਂ ਕਦੇ ਵੀ ਸਾਹਮਣੇ ਨਹੀਂ ਆਈਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਵੋਟਾਂ ਹੀ ਨਹੀਂ ਪੈਣਗੀਆਂ। ਫਿਲਹਾਲ ਦੀ ਘੜੀ ਕੀ ਕਹਿਣਾ ਚਾਹੋਗੇ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਾਂ ਮਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਖਟਾਸ ਸੀ?
ਦੇਖੋ ਮੈਡਮ, ਬਿਆਨਬਾਜ਼ੀ ਚੋਣਾਂ ਤੋਂ ਪਹਿਲਾਂ ਜਿਹੜੀ ਬਿਆਨਬਾਜ਼ੀ ਹੁੰਦੀ ਹੈ, ਤੁਹਾਡੇ ਮੰਗਲ ਸੂਤਰਾਂ ਦੀ ਰੱਖਿਆ ਕੌਣ ਕਰੂਗਾ, ਜੇ ਤੁਸੀਂ ਵੋਟਾਂ ਨਾ ਬੀਜੇਪੀ ਨੂੰ ਪਾਈਆਂ, ਬੀਜੇਪੀ ਨੂੰ ਪਾਈਆਂ ਤਾਂ ਐ ਹੋ ਜਾਊਗਾ, ਉਹ ਹੋ ਜਾਊਗਾ।
ਜੀ।
ਦੇਖੋ, ਇਸ ਨੂੰ ਅਸੀਂ ਕਹਿੰਦੇ ਮੋਢਿਆਂ ਦੇ ਉੱਤੋਂ ਦੀ ਥੁੱਕਣਾ, ਪੰਜਾਬੀ ਦੀ ਕਹਾਵਤ ਹੈ ਜੀ।
ਜੀ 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 ਬਿਲਕੁਲ।
ਇਹਨਾਂ ਲੋਕਾਂ ਨੇ ਮੋਢਿਆਂ ਦੇ ਉੱਤੋਂ ਦੀ ਥੁੱਕਿਆ, ਸੋ ਪਰਮਾਤਮਾ ਨੇ ਇਹਨਾਂ ਨੂੰ ਹਜੇ ਵੀ ਦੇਖੋ ਇੰਨੀ ਸਮਕਤ ਬਖਸ਼ਣ ਦਾ ਜਿਹੜਾ ਇਹਨਾਂ ਨੂੰ ਟਾਈਮ ਦੇ ਦਿੱਤਾ ਵੀ 5 ਸਾਲ ਦੇ ਵਿੱਚ ਹਜੇ ਵੀ ਤੁਸੀਂ ਸਮਝ ਲਓ, ਹਜੇ ਵੀ ਤੁਸੀਂ ਲੋਕ ਮਾਰੂ ਕਾਨੂੰਨ ਨਾ ਬਣਾਓ, ਲੋਕਾਂ ਦੇ ਹਿਸਾਬ ਨਾਲ ਚੱਲੋ। ਅਗਰ ਹੁਣ ਵੀ ਨਹੀਂ ਇਹ ਸਮਝਣਗੇ, ਹੁਣ ਵੀ ਇਹਨਾਂ ਦੇ ਦਿਮਾਗ ਤੇ ਕੰਨ ਤੇ ਜੂੰ ਨਹੀਂ ਸਰਕੂਗੀ, ਤਾਂ ਅੱਗੇ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਸਰਕਾਰ ਦਾ, ਇਹਨਾਂ ਦੀ ਪਾਰਟੀ ਦਾ ਬਹੁਤ ਬੁਰਾ ਹਾਲ ਹੋ ਜਾਊਗਾ ਜੀ।
ਬਿਲਕੁਲ। ਤੇ ਕਿਤੇ ਨਾ ਕਿਤੇ ਦੇਖੋ, ਜੇਕਰ ਹੁਣ ਇੱਥੇ ਚੰਗੇ ਕੰਮ ਕੋਈ ਨਾ ਕੋਈ ਕੀਤੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਫਿਰ ਤੋਂ ਇੱਥੇ ਜਿਹੜੀ ਬੀਜੇਪੀ ਦੀ ਸਰਕਾਰ ਰਹੇਗੀ, ਪਰ ਜੇਕਰ ਇੱਥੇ ਉਹੀ ਗੱਲ ਆ ਜਾਂਦੀ ਹੈ ਕਿ ਜੇਕਰ ਕੰਮ ਅਜਿਹੇ ਹੀ ਰਹੇ ਤਾਂ ਜਿਹੜੇ ਲੋਕਾਂ ਨੇ ਅੱਜ ਇਹਨਾਂ ਨੂੰ ਵੋਟਾਂ ਨਹੀਂ ਦਿੱਤੀਆਂ ਤਾਂ ਸ਼ਾਇਦ ਆਉਣ ਵਾਲੇ ਸਮੇਂ 'ਚ ਜਿਨ੍ਹਾਂ ਲੋਕਾਂ ਨੇ ਅੱਜ ਦਿੱਤੀਆਂ ਨੇ, ਕੱਲ੍ਹ ਨੂੰ ਉਹ ਵੀ ਨਾ ਦੇਣ।
ਮੈਡਮ, ਸਾਨੂੰ ਲੱਗਦਾ ਨਹੀਂ ਜੀ ਵੀ ਕੰਮ ਹੋਣਗੇ ਜੀ।
ਜੀ।
ਕਿਉਂ? ਠੀਕ ਹੈ, ਚਲੋ ਅਸੀਂ ਉਮੀਦਾਂ ਤਾਂ ਅਸੀਂ ਲਾ ਲਈਆਂ ਵੀ ਸਰਕਾਰ ਗਠਬੰਧਨ ਦੀ ਹੈ ਜਾਂ ਇਕੱਲੀ ਬੀਜੇਪੀ ਦੀ ਨਹੀਂ, ਪਰ ਜਦੋਂ ਇਹਨਾਂ ਦੀ ਆਪਸੀ ਜਿਹੜੇ ਕਿਤੇ ਨਾ ਕਿਤੇ ਆਪਣੀ ਜਿਹਨੂੰ ਕਹਿ ਦਿੰਦੇ ਆ ਲਾਲਚ ਹੁੰਦਾ ਹੈ, ਜਾਂ ਆਪਣੇ ਵਾਸਤੇ ਵੀ ਇਹ ਲੋਕਾਂ ਨੇ ਜਿਹੜੀ ਗੱਲ ਕੀਤੀ ਹੈ, ਜਾਂ ਲੋਕਾਂ ਨੇ ਇਹਨਾਂ ਨੇ ਆਪਣੀਆਂ ਹੀ ਆਪਸ ਦੇ ਵਿੱਚ ਕੀੜਾਂ ਕੱਢਣੀਆਂ, ਜਾਂ ਆਪਣੇ ਹੀ ਇਹਨਾਂ ਲੋਕਾਂ ਨੇ ਫਾਇਦੇ ਦੇਖਣੇ ਆ, ਇਹਨਾਂ ਲੋਕਾਂ ਨੇ ਵੀ ਉਸੇ ਸਿਸਟਮ ਦੇ ਵਿੱਚ 5 ਸਾਲ ਕੱਢ ਦੇਣੇ ਜੀ।
ਜੀ।
ਦੁੱਖ ਤਾਂ ਸਾਨੂੰ ਇਸੀ ਗੱਲ ਦਾ ਹੁੰਦਾ ਵੀ ਲੋਕਤੰਤਰ ਨੂੰ ਲੋਕਤੰਤਰ ਦੇ ਹਿਸਾਬ ਨਾਲ ਇਹ ਸਰਕਾਰਾਂ ਨਹੀਂ ਜੀ ਸਮਝਦੀਆਂ।
ਬਿਲਕੁਲ। ਦੇਖੋ, ਜਿਸ ਹਿਸਾਬ ਦੇ ਨਾਲ ਸਰਕਾਰਾਂ ਬਣਨੀਆਂ ਚਾਹੀਦੀਆਂ ਨੇ ਉਸ ਤਰੀਕੇ ਦੇ ਨਾਲ ਸਰਕਾਰਾਂ ਨਹੀਂ ਬਣ ਪਾਉਂਦੀਆਂ, ਜੋ ਅੱਗੇ ਜਾ ਕੇ ਫਿਰ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਿਲਕੁਲ ਕਰਨਾ ਪੈਂਦਾ ਮੈਡਮ। ਸਾਨੂੰ ਤਾਂ ਇਹ ਸਮਝ ਨਹੀਂ ਜੀ ਆਉਂਦੀ ਵੀ ਲੋਕਾਂ ਦੇ ਅੱਗੇ ਇਹ ਚਿਹਰੇ ਕਿੱਦਾਂ ਦੇ ਹੁੰਦੇ ਆ। ਜਦੋਂ ਇਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆਉਣੀ ਹੈ ਤਾਂ ਫਿਰ ਸਾਨੂੰ ਸਮਝ ਨਹੀਂ ਜੀ ਆਉਂਦੀ ਵੀ ਉਹ ਚੀਜ਼ਾਂ ਨਿਕਲਦੀਆਂ ਕਿਵੇਂ ਆ। ਹੁਣ ਮੈਂ ਇੱਕ ਗੱਲ ਕਰੂੰਗਾ ਜੀ ਫਰੀਦਕੋਟ ਦੀ ਸੀਟ।
ਜੀ ਜੀ ਜੀ।
ਦੇਖੋ, ਅਸੀਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦੇ। ਜਿਹੜਾ ਉੱਥੇ ਦਲਜੀਤ ਸਿੰਘ ਖਾਲਸਾ ਜਿੱਤੇ ਆ ਜੀ, ਉਹਦੀ ਆਡੀਓ ਇੱਕ ਲੀਕ ਹੋ ਰਹੀ ਹੈ ਜੀ।
ਜੀ।
ਦੇਖੋ, 1 ਜੂਨ ਦੀ ਉਹ ਆਡੀਓ ਲੀਕ ਹੋ ਰਹੀ ਹੈ, ਮਤਲਬ ਵੋਟਾਂ ਵਾਲੇ ਦਿਨ ਦੀ ਉਹ ਆਡੀਓ ਲੀਕ ਹੋ ਰਹੀ ਹੈ। ਉਹਦੇ ਵਿੱਚ ਡਾਲਰਾਂ ਦੀ, ਭਾਈ ਅੰਮ੍ਰਿਤਪਾਲ ਨੂੰ ਪੈਸੇ ਦੇਣ ਦੀ, ਉਹਨੂੰ ਖੁਦ ਨੂੰ ਪੈਸੇ ਦੇਣ ਦੀ ਸਾਰੀ ਗੱਲ ਕੀਤੀ ਗਈ ਹੈ।
ਜੀ।
ਦੇਖੋ, ਉਹ ਇੱਕ ਲੋਕ ਉਹਨੂੰ ਕੌਮ ਦਾ ਜਿਹਨੂੰ ਕਹਿੰਦੇ ਨੇ ਕਿ ਕੌਮ ਵਾਸਤੇ ਲੋਕ ਚੁਣ ਕੇ ਲੈ ਕੇ ਆਏ, ਉਹਨਾਂ ਲੋਕਾਂ ਦੇ ਮਨਾਂ ਤੇ ਕੀ ਬੀਤੂਗੀ ਜਦੋਂ ਇਹ ਚੀਜ਼ਾਂ ਸਾਹਮਣੇ ਆਉਣਗੀਆਂ ਜੀ।
ਬਿਲਕੁਲ। ਇਹ ਸਭ ਚੀਜ਼ਾਂ ਕਾਫੀ ਜ਼ਿਆਦਾ ਅੱਗੇ ਜਾ ਕੇ ਘਾਤਕ ਹੋ ਸਕਦੀਆਂ ਨੇ, ਕਿਉਂਕਿ ਦੇਖੋ ਲੋਕਾਂ ਦਾ ਵੀ ਇੱਕ ਸਰਕਾਰਾਂ ਦੇ ਉੱਤੇ ਕਿਤੇ ਨਾ ਕਿਤੇ ਵਿਸ਼ਵਾਸ ਬਣਿਆ ਹੁੰਦਾ ਹੈ ਤੇ ਜਦੋਂ ਫਿਰ ਉਹ ਵਿਸ਼ਵਾਸ ਟੁੱਟਦਾ ਹੈ ਤਾਂ ਬਹੁਤ ਜ਼ਿਆਦਾ ਲੋਕ ਵੀ ਪਰੇਸ਼ਾਨ ਹੁੰਦੇ ਨੇ ਤੇ ਲੋਕਾਂ ਦੇ ਵੀ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਕਾਫੀ ਦੁੱਖ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਹੁੰਦਾ ਹੈ। ਪਰ ਫਿਲਹਾਲ ਇੱਥੇ ਹੁਣ ਗੱਲ ਆਪਾਂ ਕਰ ਰਹੇ ਹਾਂ ਕਿ NDA ਸਰਕਾਰ ਬਨਣ ਤੇ ਪੀਐਮ ਮੋਦੀ ਕੀ ਵਾਅਦੇ ਪੂਰੇ ਕਰਨਗੇ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਹੋਰ ਦੇਸ਼ ਬਿਹਤਰ ਕਰਨ ਦੀ ਇੱਥੇ ਕੋਸ਼ਿਸ਼ ਹੋਵੇਗੀ ਜਾਂ ਨਹੀਂ?
ਮੈਡਮ, ਘੱਟ ਚਾਂਸ ਹੈ ਜੀ। ਮੈਂ ਤਾਂ ਦੇਖੋ ਬਾਰ-ਬਾਰ ਇਸੀ ਗੱਲ ਇੱਕੇ ਗੱਲ ਕਹਿ ਰਿਹਾ ਵੀ ਘੱਟ ਚਾਂਸ ਹੈ।
ਜੀ।
ਉਹਦਾ ਕਾਰਨ ਇਹੀ ਹੈ ਵੀ ਸਾਡੀਆਂ ਉਮੀਦਾਂ ਤੇ ਖਰੀ ਕੋਈ ਸਰਕਾਰ ਨਹੀਂ ਜੀ ਉਤਰੀ।
ਬਿਲਕੁਲ।
ਸਾਡੀ ਉਮੀਦ ਮੇਰੀ ਇਕੱਲੇ ਦੀ ਉਮੀਦ ਨਹੀਂ ਜੀ ਹੈਗੀ, ਸਾਡੀ ਉਮੀਦ ਸਾਡੇ ਵਰਗੇ ਲੋਕ ਪਤਾ ਨਹੀਂ ਕਿੰਨੇ ਕੁ ਹੈ ਜੋ ਲੋਕ ਭਲਾਈ ਦੇ ਜਾਂ ਲੋਕਾਂ ਦੇ, ਗਰੀਬਾਂ ਦੇ, ਮਜ਼ਦੂਰਾਂ ਦੇ, ਜ਼ਰੂਰਤਮੰਦਾਂ ਵਾਸਤੇ ਜਿਹੜੇ ਆਵਾਜ਼ ਚੁੱਕਦੇ ਆ, ਅਸੀਂ ਤਾਂ ਉਹਨਾਂ ਦੀ ਗੱਲ ਕਰਦੇ ਹਾਂ।
ਹੂੰ
ਮੈਨੂੰ ਖੁਦ ਪਰਸਨਲ ਨੂੰ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਨੂੰ ਪ੍ਰਮਾਤਮਾ ਚੰਗੀ ਰੋਟੀ ਚੰਗੀ ਨੌਕਰੀ ਦੇ ਰਿਹਾ।
ਹੂੰ
ਮੈਂ ਲੋਕਾਂ ਵਾਸਤੇ, ਉਹਨਾਂ ਲੋਕਾਂ ਵਾਸਤੇ ਅਸੀਂ ਗੱਲ ਕਰਦੇ ਹਾਂ ਜਿਹੜੇ ਦਿਹਾੜੀ ਤੋਂ ਵਾਂਝੇ ਆ ਜਾਂ ਜਿਨ੍ਹਾਂ ਦੀਆਂ ਦਿਹਾੜੀਆਂ ਘੱਟ ਆ ਜਾਂ ਲੇਬਰ ਕੋਟੇ ਦੀ ਗੱਲ ਕਰਦੇ ਆ।
ਜੀ।
ਇਹਨਾਂ ਚੀਜ਼ਾਂ ਬਾਰੇ ਜਦ ਸਰਕਾਰਾਂ ਸੋਚਣਗੀਆਂ ਫਿਰ ਅਸੀਂ ਮੰਨੂਗੇ ਵੀ ਇਹ ਸਰਕਾਰ ਚੰਗੀ ਕੰਮ ਕਰਦੀ ਹੈ, ਚਾਹੇ ਉਹ ਬੀਜੇਪੀ ਦੀ ਸਰਕਾਰ ਹੋਵੇ, ਅਕਾਲੀ ਦਲ ਦੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ ਜੀ।
ਹੂੰ ਬਿਲਕੁਲ। ਤਾਂ ਇੱਥੇ ਸਰਕਾਰਾਂ ਨੂੰ ਵੀ ਦੇਖੋ ਹੁਣ ਇੱਥੇ ਕਿਤੇ ਨਾ ਕਿਤੇ ਫਿਰ ਤੋਂ ਬੀਜੇਪੀ ਦੀ ਸਰਕਾਰ ਆ ਤਾਂ ਜ਼ਰੂਰ ਗਈ ਹੈ, ਪਰ ਇੱਥੇ ਕਿਤੇ ਨਾ ਕਿਤੇ ਗਠਬੰਧਨ ਦੀ ਇਹ ਸਰਕਾਰ ਹੈ, ਤਾਂ ਇੱਥੇ ਹੁਣ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੇਕਰ ਲੋਕਾਂ ਨੇ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਇੱਥੇ ਮੌਕਾ ਦਿੱਤਾ ਹੈ ਤਾਂ ਇਹ ਮੌਕਾ ਜਿਹੜਾ ਹੈ ਉਹਨਾਂ ਨੂੰ ਇਸ ਚੀਜ਼ ਦਾ ਬਹੁਤ-ਬਹੁਤ ਜਿਹੜਾ ਚੰਗੇ ਤਰੀਕੇ ਦੇ ਨਾਲ ਫਾਇਦਾ ਲੈਣਾ ਚਾਹੀਦਾ ਹੈ। ਜਿਹੜੇ ਕੰਮ ਲੋਕਾਂ ਦੇ ਨਹੀਂ ਕਰ ਪਾਏ ਉਸ ਸਮੇਂ, ਤਾਂ ਇਸ ਸਮੇਂ ਕਰਨੇ ਚਾਹੀਦੇ ਨੇ। ਕੀ ਲੱਗਦਾ ਹੈ?
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਲੋਕਾਂ ਨੂੰ, ਲੋਕ ਤਾਂ ਆਪਣਾ ਜਿਹੜਾ ਵੋਟ ਦੇ ਕੇ ਕਰ ਸਕਦੇ ਆ ਜੀ, ਲੋਕ ਤਾਂ ਵੋਟ ਦੇ ਕੇ ਆਪਣਾ ਫੈਸਲਾ ਸੁਣਾ ਸਕਦੇ ਆ ਜੀ।
ਹੂੰ ਜੀ
ਬਾਕੀ ਅੱਗੇ ਜਿਹੜਾ ਕੁਝ ਹੋਊਗਾ ਉਹ ਸਰਕਾਰਾਂ ਨੇ ਕਰਨਾ ਜੀ, ਜਿਹੜੀ ਸਰਕਾਰ ਬਣੀ ਉਹਨੇ ਕਰਨਾ ਜੀ।
ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਸੀ ਕਿ NDI ਸਰਕਾਰ ਬਨਣ ਤੋਂ ਬਾਅਦ ਹੁਣ ਪੀਐਮ ਮੋਦੀ ਕੀ ਵਾਅਦੇ ਪੂਰੇ ਕਰ ਪਾਉਣਗੇ। ਫਿਲਹਾਲ ਤਾਂ ਇੱਥੇ ਕਿਆਸ ਰਾਈਆਂ ਹੀ ਲਗਾਈਆਂ ਜਾ ਰਹੀਆਂ ਨੇ, ਪਰ ਲੋਕਾਂ ਦੀਆਂ ਜਿਹੜੀਆਂ ਰਾਏ ਨੇਗੀਆਂ ਉਹ ਵੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਹਾਂ। ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੀ ਰਾਏ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਫਲੈਸ਼ ਹੁੰਦਾ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ ਤੇ ਵੱਧ ਤੋਂ ਵੱਧ ਆਪਣੀ ਰਾਏ ਕਮੈਂਟਾਂ ਦੇ ਰਾਹੀਂ ਸਾਨੂੰ ਦਿਆ ਕਰੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।